ਪੰਜਾਬੀ ਦੇ ਸਮਰੱਥ ਕਹਾਣੀਕਾਰ ਪ੍ਰੋਫੈਸਰ ਵਰਿਆਮ ਸਿੰਘ ਸੰਧੂ ਹੋਰਾਂ ਦੀ ਇੱਕ ਪੋਸਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਹਰ ਰੋਜ਼ ਸੋਸ਼ਲ ਮੀਡੀਆ ਤੇ ਹੜ੍ਹ ਆਏ ਪੰਜਾਬ ਦੀਆਂ ਤਸਵੀਰਾਂ ਵੇਖ ਰਿਹਾਂ। ਬਿਫਰੇ ਪਾਣੀ ਨਾਲ ਮਾਧੋਪੁਰ ਡੈਮ ਦੇ ਦਰਵਾਜ਼ਿਆਂ ਨਾਲ ਮੈਂ ਵੀ ਟੁੱਟ ਕੇ ਹੜ੍ਹ ਗਿਆ ਹਾਂ। ਹਾਏ ਓ ਰੱਬਾ, ਬੰਨ੍ਹ ਟੁੱਟ ਚੱਲਿਆ ਓਏ। ਪਾਣੀ ਨੂੰ ਬੰਨ੍ਹ ਮਾਰਨ ਦਾ ਯਤਨ ਫੇਲ੍ਹ ਹੋਣ ਤੇ ਵੱਜੀ ਧਾਹ ਮੈਂ ਹੀ ਤਾਂ ਹਾਂ। ਪੁਲ ਦੀ ਬੁਰਜੀ ਨੂੰ ਹੱਥ ਪਾ ਕੇ ਬਚਣ ਦੀ ਕੋਸ਼ਿਸ਼ ਵਿੱਚ ਮੈਂ ਹਾਂ, ਜਿਸ ਦੇ ਖੱਬੇ ਹੱਥ ਡੁੱਬਦਾ ਜਣਾ ਬੁਰਜੀ ਨੂੰ ਹੱਥ ਪਾ ਕੇ ਬਚਣ ਲਈ ਮੇਰੇ ਨੇੜੇ ਆ ਗਿਆ ਹੈ। ਮੈਂ ਸੱਜੇ ਹੱਥ ਵੇਖਦਾ ਹਾਂ ਤਾਂ ਰੁੜ੍ਹਦਾ ਇੱਕ ਹੋਰ ਬੁਰਜੀ ਨੂੰ ਹੱਥ ਪਾ ਕੇ ਸੁੱਖ ਦਾ ਸਾਹ ਲੈਂਦਾ ਹੈ। ਮੈਂ ਖੱਬੇ ਪਾਸੇ ਵਾਲੇ ਜਣੇ ਨੂੰ ਵੇਖਦਾ ਹਾਂ, ਉਹਦੇ ਹੱਥ ਛੁੱਟ ਗਏ ਨੇ ਤੇ ਸਿਰ ਪਾਣੀ ਵਿੱਚ ਡੁੱਬ ਗਿਆ ਹੈ। ਮੈਂ ਹੁਣੇ ਸੱਜੇ ਹੱਥ ਆਉਣ ਵਾਲੇ ਵੱਲ ਧੌਣ ਮੋੜਦਾ ਹਾਂ, ਉਹ ਤਾਂ ਉਹ ਰੁੜ੍ਹਿਆ ਜਾਂਦਾ ਹੈ। ਹੁਣ ਬਸ ਮੇਰੀ ਵਾਰੀ ਹੈ। ਡੁੱਬ ਗਈ ਲੱਖਾਂ ਏਕੜ ਫਸਲ ਵਿੱਚ ਬੇਬਸ ਹੋਇਆ, ਪਾਣੀ ਹੇਠਾਂ ਡੁੱਬਿਆ ਤੇ ਸਾਹ ਸਤਹੀਣ ਹੋਇਆ ਵੀ ਮੈਂ ਹਾਂ। ਰੁੜ੍ਹਦੀਆਂ ਤੇ ਮਰ ਗਈਆਂ ਮੱਝਾਂ ਨਾਲ ਡੁੱਬ ਰਿਹਾ, ਮਰ ਰਿਹਾ ਮੈਂ ਹੀ ਹਾਂ। ਧਾਹਾਂ ਮਾਰ ਕੇ ਰੋਂਦੇ ਬੇਵੱਸ ਲੋਕਾਂ ਦੀ ਅਸਮਾਨ ਚੀਰਦੀ ਚੀਕ ਵੀ ਮੈਂ ਹੀ ਹਾਂ। ਉਹ ਵੇਖੋ, ਤੇੜ ਪੈ ਗਈ, ਗਿਆ ਹੁਣ, ਗਿਆ ਹੁਣ, ਹੇ ਉਹ ਢਹਿ ਗਿਆ। ਇਸ ਤਿੰਨ ਮੰਜ਼ਲੀ ਖਲੋਤੀ ਕੋਠੀ ਦੇ ਨਾਲ ਮੈਂ ਵੀ ਪਾਣੀ ਵਿੱਚ ਢਹਿ ਪਿਆ ਹਾਂ। ਹੜ੍ਹ ਵਿੱਚ ਕੁੱਤੇ ਉੱਤੇ ਬਚਾਅ ਲਈ ਰੋਂਦੀ ਬੈਠੀ 4-5 ਸਾਲ ਦੀ ਬੱਚੀ ਦੇ ਅੱਥਰੂਆਂ ਵਿੱਚੋਂ ਮੈਂ ਹੀ ਵਹਿ ਰਿਹਾਂ। ਦੂਰ ਦੂਰ ਤੋਂ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ ਲੱਦੀਆਂ ਟਰਾਲੀਆਂ ਨਾਲ ਛੱਡੇ ਜਾਂਦੇ ਜੈਕਾਰਿਆਂ ਦੀ ਗੂੰਜ ਵਿੱਚ ਵੀ ਮੈਂ ਹਾਂ। ਉਹ ਜਿਸ ਸਿੰਘ ਨੂੰ ਰਾਸ਼ਨ ਦੇ ਕੇ ਆਏ ਆਂ, ਉਹ ਚਾਹ ਬਣਾ ਕੇ ਲਈ ਆਉਂਦਾ ਏ, ਕਹਿੰਦਾ, "ਚਾਹ ਪੀ ਕੇ ਜਾਇਓ।" ਚਾਹ ਵਾਲਾ ਜੱਗ ਫੜੀ ਆਉਂਦਾ ਕਿਸਾਨ ਮੈਂ ਹੀ ਤਾਂ ਹਾਂ। ਪਾਣੀ ਵਿੱਚ ਡੁੱਬੇ ਮਕਾਨ ਦੀ ਛੱਤ ਤੇ ਬੁੱਢੀ ਮਾਂ ਨੂੰ ਮਦਦ ਦੇਣ ਲਈ ਪਹੁੰਚੇ ਸਹਾਇਕ ਨੂੰ ਮਾਂ ਪੁੱਛਦੀ ਹੈ, "ਪੁੱਤ, ਚਾਹ ਬਣਾਵਾਂ?" ਮਾਂ ਦਾ ਇਹ ਹੌਸਲਾ ਵੀ ਮੈਂ ਹਾਂ। ਹਰਿਆਣੇ ਦੇ ਭਰਾਵਾਂ ਵੱਲੋਂ ਪੰਜਾਬ ਨੂੰ ਸਹਾਇਤਾ ਲਈ ਟਰੱਕ ਲੈ ਕੇ ਜਾਂਦਾ ਵੀ ਮੈਂ ਹਾਂ, ਜਿਸ ਦੇ ਆਗੂ ਕਹਿ ਰਹੇ ਨੇ, ਅਸੀਂ ਸਰਕਾਰਾਂ ਦੇ ਲੱਖ ਜ਼ੋਰ ਲਾਉਣ ਤੇ ਵੀ ਅੱਡ ਨਹੀਂ ਹਾਂ। ਪੰਜਾਬ ਸਾਡਾ ਭਰਾ ਹੈ। ਅਸੀਂ ਜਾ ਰਹੇ ਭਰਾਵਾਂ ਵਾਸਤੇ ਸਹਾਇਤਾ ਲੈ ਕੇ ਮੈਂ ਉਹਨਾਂ ਟਰੱਕਾਂ ਦੇ ਨਾਲ ਰੁੜ੍ਹਦੇ ਪੰਜਾਬ ਨੂੰ ਜੱਫੀ ਪਾਉਣ ਜਾ ਰਿਹਾ ਹਾਂ। ਦੋਹਾਂ ਪੰਜਾਬਾਂ ਨੂੰ ਵੰਡਦੀ ਤਾਰ ਰੁੜ੍ਹ ਗਈ ਹੈ। ਲਹਿੰਦੇ ਪੰਜਾਬ ਦੇ ਭਰਾ ਟੁੱਟੇ ਬੰਨ੍ਹ ਨੂੰ ਬਣਾਉਣ ਵਿੱਚ ਚੜ੍ਹਦੇ ਪੰਜਾਬ ਦੇ ਭਰਾਵਾਂ ਦੀ ਮਦਦ ਕਰ ਰਹੇ ਹਨ। ਉਹ ਟੁੱਟਾ ਹੋਇਆ ਬੰਨ੍ਹ ਮੈਂ ਹੀ ਤਾਂ ਹਾਂ, ਜੋ ਨਫ਼ਰਤਾਂ ਤੇ ਜੰਗਾਂ ਸਦਾ ਤੋੜਨ ਦੀ ਕੋਸ਼ਿਸ਼ ਵਿੱਚ ਰਹੀਆਂ। ਲਹਿੰਦੇ ਪੰਜਾਬ ਦੇ ਪੁੱਤ ਪਾਣੀ ਦੀਆਂ ਬੋਤਲਾਂ ਦੇ ਡੱਬੇ ਚੜ੍ਹਦੇ ਪੰਜਾਬ ਨੂੰ ਜਾਂਦੇ ਪਾਣੀਆਂ ਦੇ ਵਹਾਅ ਵਿੱਚ ਰੋੜ੍ਹ ਰਹੇ ਹਨ, ਤਾਂ ਕਿ ਪਾਣੀ ਚੜ੍ਹਦੇ ਪੰਜਾਬ ਦੇ ਭਰਾਵਾਂ ਤੱਕ ਇੰਜ ਹੀ ਪਹੁੰਚ ਜਾਵੇ। ਉਹਨਾਂ ਬੋਤਲਾਂ ਵਿਚਲਾ ਪਾਣੀ ਹਾਂ ਮੈਂ। ਹੜ੍ਹ ਵਿੱਚ ਥਾਂ-ਥਾਂ ਲੋਕਾਂ ਦੀ ਮਦਦ ਲਈ ਪਹੁੰਚ ਰਹੀ ਧਰਤੀ ਦੀ ਧੀ ਸਾਕਸ਼ੀ ਸਾਹਨੀ ਦੇ ਸਿਰ ਤੇ ਹੱਥ ਰੱਖ ਤੇ ਅਸੀਸ ਦੇਣ ਵਾਲਾ ਬਜ਼ੁਰਗ ਕਿਸਾਨ ਮੈਂ ਹੀ ਹਾਂ। ਗਿਆਨੀ ਰਘਬੀਰ ਸਿੰਘ ਦੀ ਅਰਦਾਸ ਕਰਦਿਆਂ ਡੁੱਬਦੇ ਜਾਂਦੇ ਪੰਜਾਬ ਲਈ ਵੱਜੀ ਭੁੱਬ ਵੀ ਮੈਂ ਹਾਂ। ਚਿੱਟੇ ਕੱਪੜਿਆਂ ਤੇ ਚਿੱਟੀ ਪੱਗ ਵਾਲਾ ਹੱਸਦਾ ਹੋਇਆ ਕਿਸਾਨ ਵੀ ਮੈਂ ਹੀ ਹਾਂ, ਜਿਹੜਾ ਕਹਿੰਦਾ, ਹੱਸੀਏ ਨਾ ਤੇ ਹੋਰ ਕੀ ਮਰ ਜਾਈਏ, ਅਸੀਂ ਨਹੀਂ ਡਰਦੇ ਹੜ੍ਹਾਂ ਹੁੜ੍ਹਾਂ ਤੋਂ, ਸਦਾ ਪਾਣੀ ਵਿੱਚ ਹੀ ਤਾਂ ਰਹਿੰਦੇ ਹਾਂ। ਜਦੋਂ ਉਹ ਦੂਜੀ ਕਿਸ਼ਤੀ ਤੇ ਬੈਠੇ ਬਾਬੇ ਸੀਚੇਵਾਲ ਨੂੰ ਕਹਿੰਦਾ ਹੈ, "ਓ ਜੇ ਕੁਝ ਕਰ ਸਕਦਾ ਤਾਂ ਚੜ੍ਹ ਜਾ ਮੋਦੀ ਦੀ ਹਿੱਕ ਤੇ," ਤਾਂ ਉਹਦਾ ਲਲਕਾਰਾ ਮੈਂ ਹੀ ਹਾਂ। ਮੈਂ ਹਰ ਵਾਰ ਭੁੱਲ ਜਾਂਦਾ ਹਾਂ ਕਿ ਸਾਡੇ ਕੋਲੋਂ ਮੋਦੀਆਂ, ਮਾਨਾਂ, ਬਾਦਲਾਂ, ਅਮਰਿੰਦਰਾਂ ਤੇ ਹੋਰਨਾਂ ਦੀ ਹਿੱਕ ਤੇ ਕਿਉਂ ਨਹੀਂ ਬੈਠਾ ਜਾਂਦਾ। ਅਸੀਂ ਸਦਾ ਉਹਨਾਂ ਦੇ ਹੇਠਾਂ ਕਿਉਂ ਆ ਜਾਂਦੇ ਹਾਂ? ਨਹੀਂ, ਮੈਂ ਰੋਣਾ ਨਹੀਂ, ਆਪਣਾ ਗੁੱਸਾ ਸਾਂਭ ਕੇ ਰੱਖਣਾ ਹੈ। ਹਾਲ ਦੀ ਘੜੀ ਕਪਾਹ ਦੀ ਫੁੱਟੀ ਵਾਂਗ ਖਿੜ-ਖਿੜ ਹੱਸ ਰਹੇ ਬਾਬੇ ਨਾਲ ਹੱਸਣ ਨੂੰ ਜੀਅ ਕਰਦਾ ਹੈ। ਮੈਨੂੰ ਕੌਣ ਡੋਬ ਸਕਦਾ ਹੈ? ਮੈਨੂੰ ਕੌਣ ਮਾਰ ਸਕਦਾ ਹੈ? ਮੈਂ ਉਹਨਾਂ ਦੀ ਹਿੱਕ ਤੇ ਬਹਿਣ ਦੀ ਉਡੀਕ ਵਿੱਚ ਹਾਂ। ਮੈਂ ਉਹਨਾਂ ਦੀ ਹਿੱਕ ਤੇ ਬਹਿਣ ਦੀ ਉਡੀਕ ਵਿੱਚ ਹਾਂ।